ਕੀ ਗੱਲ ਹੈ ਭਾਬੀ, ਮੈਂ ਜਦੋਂ ਦੀ ਆਈ ਆ ਉਦੋਂ ਦੀ ਵੇਖਣ ਡਈ ਆ, ਤੁਸੀਂ ਚੁੱਪ ਚੁੱਪ ਜੇ, ਨਾ ਤੇ ਕਿਤੇ ਖੁੱਲ ਕੇ ਕਿਸੇ ਨਾਲ ਗੱਲਬਾਤ ਕਰਨ ਦੇ ਜੇ, ਤੇ ਨਾ ਤੁਹਾਡੇ ਮੂੰਹ ਤੇ ਹਾਸਾ ਹੀ ਆ। ਕੀ ਗੱਲ, ਮੇਰੇ ਆਏ ਦਾ ਦੁੱਖ ਲੱਗਾ ਕਿ ਕੀ ਗੱਲ ਹੋ ਗਈ ਆ?
ਨਹੀਂ, ਮੈਨੂੰ ਕਿਸੇ ਦੇ ਆਏ ਦਾ ਕੋਈ ਦੁੱਖ ਥੋੜੀ ਹੈ।
ਨਾਲੇ ਮੈਂ ਤਾਂ ਸੁਣਿਆ ਸੀ ਤੁਹਾਡੀ ਸਹੇਲੀ ਦਾ ਵਿਆਹ ਵਾ, ਤੁਹਾਨੂੰ ਤਾਂ ਸਗੋਂ ਖੁਸ਼ ਹੋ ਹੋ ਕੇ ਤਿਆਰੀਆਂ ਕਰਨੀਆਂ ਚਾਹੀਦੀਆਂ ਤੇ ਤੁਸੀਂ ਅਰਮਾਨ ਨਾਲ ਚੁੱਪ ਕਰਕੇ ਬੈਠੇ ਜੇ।
ਅੱਛਾ, ਤਿਆਰੀਆਂ ਕਰਨੀਆਂ ਚਾਹੀਦੀਆਂ?
ਤੇ ਹੋਰ?
ਤਿਆਰੀਆਂ ਕਿੱਦਾਂ ਹੁੰਦੀਆਂ, ਚਲੋ ਮੈਨੂੰ ਦੱਸੋ।
ਤਿਆਰੀਆਂ ਹੀ ਕੋਈ ਸੂਟ ਬਣਾਓ ਵਿਆਹ ਤੇ ਜਾਣ ਲਈ, ਡਰੈਸ ਡਰੂਸ ਜੋ ਵੀ ਤੁਸੀਂ ਪਾਉਣਾ ਵਾ, ਸਹੇਲੀਆਂ ਦੇ ਨਾਲ ਸਲਾਹ ਕੀਤੀ ਹੋਣੀ ਆ।
ਹੋਰ?
ਕੋਈ ਮੈਚਿੰਗ ਜੁਐਲਰੀ ਲਿਆਓ, ਚੱਪਲ ਹੈਗੀ ਨਹੀਂ ਹੈਗੀ, ਪਰਸ ਹੈਗਾ ਨਹੀਂ ਹੈਗਾ, ਜੋ ਸੋ ਤਿਆਰੀ ਸਾਰਾ ਕੁਝ ਲਿਆਓ ਨਾ ਆਪਣਾ।
ਚਾਰ ਪੰਜ ਚੀਜ਼ਾਂ ਗਿਣਾਤੀਆਂ?
ਹਾਂ, ਗਿਣਾਤੀਆਂ, ਜੋ ਜ਼ਰੂਰੀ ਉਹ ਤੇ ਲੈਣੀਆਂ ਪੈਂਦੀਆਂ ਨਾ।
ਮੰਨਦੇ ਹੋ ਨਾ ਕਿ ਜੇ ਅਸੀਂ ਕਿਸੇ ਫੰਕਸ਼ਨ ਤੇ ਚੱਲੇ ਆ, ਕਿ ਵਿਆਹ ਤੇ ਚੱਲੇ ਆ, ਕਿ ਖੁਸ਼ੀ 'ਚ ਚੱਲੇ ਆ, ਇੱਕ ਚਾਅ ਹੁੰਦਾ ਨਾ ਨਵਾਂ ਕੱਪੜੇ ਪਾਉਣ ਦਾ।
ਲੈ, ਸਹੇਲੀਆਂ ਦੇ ਵਿਆਹ ਦਾ ਤੇ ਦੁੱਗਣਾ ਤਿਗਣਾ ਚਾਅ ਹੁੰਦਾ ਸਗੋਂ, ਬਾਕੀ ਹਜੇ ਕਿਤੇ ਹੋਰ ਵਿਆਹ ਹੋਵੇ ਫਿਰ ਵੀ ਬੰਦਾ ਕਦੇ ਐਡਜਸਟ ਕਰ ਹੀ ਲੈਂਦਾ। ਸਹੇਲੀਆਂ ਤੁਹਾਨੂੰ ਪਤਾ ਆਪਣੀ ਠੁੱਕ ਵੀ ਤੇ ਵਜਾਉਣੀ ਹੁੰਦੀ ਆ ਕਿ ਸਹੁਰਿਓਂ ਆਈਆਂ ਵਾ।
ਸ਼ੁਕਰ ਹੈ ਕਿਤੇ ਰੱਬ ਦਾ ਕਿ ਤੁਸੀਂ ਇੰਨੀ ਗੱਲ ਸਮਝਦੇ ਹੋ।
ਕੀ ਗੱਲ ਹੋ ਗਈ ਭਾਬੀ ਤੁਹਾਨੂੰ?
ਗੱਲ ਕੀ ਹੋਣੀ ਹੈ, ਕਦੋਂ ਦੀ ਮੈਂ, ਕਿੰਨੇ ਦਿਨ ਹੋ ਗਏ ਨੇ, ਤੁਹਾਡੇ ਭਾਜੀ ਨੂੰ ਵੀ ਮੈਂ ਕਿਹਾ ਇੱਕ ਸੂਟ ਨਾਲ ਚੱਲ ਕੇ ਲੈ ਦੋ ਵਧੀਆ ਜਿਹਾ। ਪਤਾ ਕੀ ਕਹਿੰਦੇ ਨੇ? ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ। ਮੈਂ ਕਿਹਾ ਆਂਦੇ ਹੋਏ ਲੈ ਨਾ, ਆਖਰ ਲੁਧਿਆਣੇ ਤੱਕ ਜਾਂਦੇ ਹੋ, ਸਵੇਰੇ ਤੜਕੇ ਨਿਕਲ ਜਾਂਦੇ, ਤੇ ਲੁਧਿਆਣੇ ਸ਼ਹਿਰ 'ਚ ਵੀ ਵਧੀਆ ਕੱਪੜਾ ਮਿਲਦਾ ਹੈ, ਤੇ ਆਪ ਲੈ ਆਓ। ਤੂੰ ਮੰਮੀ ਨੂੰ ਕਹਿ ਦੇ। ਜੇ ਮੰਮੀ ਨੂੰ ਕਵਾਂ, ਮੇਰੇ ਨਾ ਗੋਡੇ ਬੜੇ ਪੀੜ ਹੁੰਦੇ, ਮੇਰੇ ਕੋਲ ਰੋ ਰੋ ਬਾਜ਼ਾਰ ਜਾਣ ਨਹੀਂ ਹੁੰਦਾ, ਮੈਂ ਹੁਣੇ ਤਾਂ ਸੌਦਾ ਪਾਣੀ ਸਾਰਾ ਘਰ ਦਾ ਕਰਕੇ ਆਈ ਆ, ਉਹ ਮੈਂ ਲੈ ਆਂਦਾ।
ਕਿਹੜੀ ਗੱਲ ਕੀਤੀ ਭਾਬੀ, ਤੂੰ ਵੀਰੇ ਕੋਲੋਂ ਪੈਸੇ ਕਢਾ ਤੇ ਚੱਲ ਆਪਾਂ ਦੋਵੇਂ ਸ਼ਾਪਿੰਗ ਤੇ ਚੱਲਦੀਆਂ ਵਾਂ।
ਆਹੀ ਤਾਂ ਗੱਲ ਹੈ, ਆਹੀ ਤਾਂ ਗੱਲ ਹੈ। ਤੁਹਾਡੇ ਹੱਥ ਕਦੀ ਪੈਸਾ ਦਿੱਤਾ ਸੀ ਕੁਆਰੇ ਹੁੰਦੇ ਹੱਥ 'ਚ? ਨਹੀਂ ਨਾ?
ਨਹੀਂ।
ਨਹੀਂ ਨਾ ਦਿੱਤਾ। ਮੰਮੀ ਦੇ ਹੱਥ 'ਚ ਦਿੰਦੇ ਨੇ ਡੈਡੀ ਪੈਸੇ?
ਮੰਮੀ ਲਿਆ ਕੇ ਦਿੰਦੇ ਸੀ ਜਿਹੜੀ।
ਤੇ ਡੈਡੀ ਨਾਲ ਜਾਣ ਤੇ ਤਾਂ ਹੀ ਹੈ ਨਾ, ਮੰਮੀ ਦੇ ਵੀ ਨੀ ਨਾ ਹੱਥ 'ਚ ਦਿੰਦੇ, ਤੇ ਮੇਰੇ ਹੱਥ 'ਚ ਕਿੰਨੇ ਦੇ ਦੇਣੇ? ਚਲੋ ਇਹ ਵੀ ਗੱਲ ਇੱਕ ਪਾਸੇ ਰਹਿ ਗਈ। ਉਹ ਮੈਨੂੰ ਲਿਆ ਕੇ ਹੀ ਨਹੀਂ ਦੇਣਾ ਚਾਹੁੰਦੇ।
ਲਿਆ ਕੇ ਨਹੀਂ ਦੇਣਾ ਚਾਹੁੰਦੇ? ਇਹ ਕੀ ਮਤਲਬ ਹੋਇਆ? ਤੁਸੀਂ ਖੁੱਲ ਕੇ ਦੱਸੋ ਗੱਲ ਹੈ ਕੀ ਆ?
ਕਹਿੰਦੇ ਨੇ ਕਿ ਪਿਛਲੇ ਮਹੀਨੇ ਜਿਹੜਾ ਗਲੀ 'ਚ ਵਿਆਹ 'ਚ ਸੂਟ ਪਾਇਆ ਸੀ ਨਾ, ਤੂੰ ਉਹ ਪਾ ਜਾ। ਦੱਸ, ਗਲੀ 'ਚ ਜਿਹੜਾ ਮੈਂ ਵਿਆਹ 'ਚ ਪਾਇਆ ਸੂਟ, ਉਹ ਮੈਂ ਆਪਣੀ ਸਹੇਲੀ ਦੇ ਵਿਆਹ ਤੇ ਪਾ ਕੇ ਵੀ ਜਾਵਾਂ?
ਉਹ ਤੇ ਭਾਬੀ ਤੁਸੀਂ ਇੰਨਾ ਹੈਵੀ ਬਣਾਇਆ ਹੀ ਨਹੀਂ ਸੀਗਾ। ਉਹ ਤਾਂ
ਗੱਲ ਹੈਵੀ ਦੀ ਵੀ ਨਹੀਂ ਹੁੰਦੀ। ਅਜੇ ਵਿਆਹ ਨੂੰ 2-2.5 ਸਾਲ ਹੋਏ ਨੇ, ਮੇਰੇ ਕਈ ਸ਼ੌਂਕ ਹੈਗੇ ਨੇ। ਕੱਲ ਨੂੰ ਬੱਚੇ ਸਿਆਣੇ ਹੋ ਗਏ ਨਾ, ਮੈਂ ਫਿਰ ਉਹਨਾਂ 'ਚ ਰੁੱਝ ਜਾਣਾ ਹੈਗਾ ਵਾ। ਫਿਰ ਉਹ ਅਰਮਾਨ ਅੰਦਰ ਹੁੰਦੇ ਨਾ ਜਿਹੜੇ ਖੁਸ਼ੀਆਂ, ਜਿਹੜਾ ਸਾਡਾ ਲਾਣਾ ਪਾਣਾ, ਇੱਕ ਚਾਅ ਹੁੰਦੇ, ਉਹ ਸਭ ਮਿੱਟੀ ਹੋ ਜਾਂਦੇ ਨੇ। ਤੇ ਬੱਚਿਆਂ ਵੱਲ ਧਿਆਨ ਕਰੀਦਾ ਹੁੰਦਾ ਵਾ। ਪਰ ਮੇਰੀ ਨਾ ਤੁਹਾਡਾ ਵੀਰਾ ਸੁਣਦਾ ਜੇ, ਨਾ ਭੂਆ ਜੀ ਸੁਣਦੇ ਪਏ ਨੇ।
ਭਾਬੀ, ਛੱਡ ਤੂੰ ਇਹਨਾਂ ਗੱਲਾਂ ਨੂੰ, ਕੋਈ ਗੱਲ ਨਹੀਂ। ਅੱਜ ਆਉਂਦਾ ਨਾ ਵੀਰਾ ਤੇ ਮੈਂ ਕਰਦੀ ਉਹਨਾਂ ਨਾਲ ਗੱਲ, ਤੈਨੂੰ ਮੈਂ ਪੈਸੇ ਦਵਾਉਣੀ ਆ ਤੇ ਕੱਲ ਨੂੰ ਆਪਾਂ ਦੋਵੇਂ ਜਾ ਕੇ ਨਾ ਸ਼ਾਪਿੰਗ ਕਰਕੇ ਆਵਾਂਗੇ।
ਮੇਰੀ ਗੱਲ ਸੁਣੋ ਦੀਦੀ, ਸਵੇਰ ਦੇ ਨਿਕਲੇ ਹੁੰਦੇ ਉਹ 5 ਵਜੇ, ਆਂਦੇ ਆਂਦੇ 10:30, 10:45 ਉਹਨਾਂ ਨੂੰ ਵੱਜ ਜਾਂਦੇ। ਆਇਆ ਉਹਨਾਂ ਨੂੰ ਕੀ ਸਤਾਵਾ ਮੈਂ ਦਵਾਂ? ਮੈਂ ਤਾਂ ਆਪਣੇ ਨਾ ਮਨ ਵਿੱਚ ਨਾ ਬਸ ਮਨ ਦੀਆਂ ਖੁਸ਼ੀਆਂ ਮਨ 'ਚ ਹੀ ਲੈ ਕੇ ਰਹਿ ਜਾਣਾ। ਮੈਨੂੰ ਲੱਗਦਾ ਮੈਂ ਏਦਾਂ ਹੀ ਦੁਨੀਆ ਤੋਂ ਚਲ ਜਾਣਾ।
ਤੁਸੀਂ ਥੋੜਾ ਕੋਈ ਗੱਲ ਕਰਨੀ, ਗੱਲ ਤੇ ਕਰਨੀ ਮੈਂ। ਪਹਿਲੇ ਗੱਲ ਹੋਰ ਹੀ, ਜਦੋਂ ਮੈਂ ਕੁਵਾਰੀ ਹਾਂ ਉਦੋਂ ਨਹੀਂ ਸੀ ਮੇਰੀ ਸੁਣਦਾ ਹੁੰਦਾ। ਹੁਣ ਤੇ ਮੈਂ ਵਿਆਹੀ ਗਈ ਆ, ਥੋੜਾ ਤੇ ਰੋਬ ਮੇਰਾ ਵੀ ਬਣਦਾ ਹੀ ਆ ਨਾ।
ਉਹਨਾਂ ਨਾਲ ਗੱਲ ਕਰਨ ਦੇ ਬਜਾਏ ਤੁਸੀਂ ਘਰ ਵਿੱਚ ਗੱਲ ਕਰ ਲਓ।
ਮੈਂ ਕਿਹਾ ਜਿੱਥੇ ਲੋੜ ਪਊਗੀ ਮੈਂ ਉੱਥੇ ਕਰੂੰਗੀ। ਪਹਿਲੇ ਆਪਾਂ ਵੀਰੇ ਨਾਲ ਗੱਲ ਕਰਦੇ ਆ ਕਿ ਤੇਰੇ ਸਟੈਂਡ 'ਚ ਖਲੋਇਆ ਕਰੇ, ਉਹ ਕਿਹਾ ਕਰੇ ਮੰਮੀ ਨੂੰ ਕਿ ਇਹਨੂੰ ਆਹ ਚੀਜ਼ ਲਿਆ ਕੇ ਦਿਓ, ਉਹ ਚੀਜ਼ ਲਿਆ ਕੇ ਦਿਓ, ਜੇ ਉਹਦੇ ਕੋਲ ਆਪ ਟਾਈਮ ਨਹੀਂ ਹੁੰਦਾ ਤੇ।
ਠੀਕ ਹੈ ਤੁਹਾਡੀ ਗੱਲ, ਉਹ ਤੁਸੀਂ ਕਰ ਲਿਓ, ਕੱਲ ਕਰ ਲੈਣਾ, ਕੱਲ ਛੁੱਟੀ ਜੇ ਇਹਨਾਂ ਨੂੰ। ਹੁਣ ਜੇ ਗੱਲ ਕਰਨ ਦਾ ਮਨ ਹੈਗਾ ਤੇ ਮੰਮੀ ਨਾਲ ਕਰ ਲਓ, ਭੂਆ ਜੀ ਨਾਲ ਕਰ ਲਓ, ਬਸ ਮੈਂ ਤਾਂ ਇਹ ਕਵਾਂਗੀ। ਬਾਕੀ ਤੁਹਾਡੀ ਮਰਜ਼ੀ।
ਤੁਹਾਡੇ ਕਹਿਣ ਤੇ ਨਾ ਪਹਿਲੇ ਮੰਮੀ ਨਾਲ ਹੀ ਗੱਲ ਕਰਕੇ ਵੇਹਨੇ ਆ। ਜੇ ਤੇ ਆਪਾਂ ਨੂੰ ਇੱਥੋਂ ਹੀ ਗੱਲ ਬਣ ਜੂ ਤੇ ਵੀਰੇ ਤੱਕ ਨਾ ਪਹੁੰਚਾਵਾਂਗੇ, ਐਵੇਂ ਜ਼ਰੂਰ ਐਵੇਂ ਦਿਮਾਗ ਤੇ ਟੈਨਸ਼ਨ ਪਾਉਣੀ। ਤੁਹਾਡੀ ਵੀ ਗੱਲ ਸਹੀ ਆ।
ਠੀਕ ਹੈ।
ਚੱਲ ਮੈਂ ਕਰਦੀ ਹੁਣੇ ਮੰਮੀ।
ਹਾਂਜੀ।
ਦੱਸ ਤੂੰ ਅੱਜ ਫਿਰ ਕੀ ਬਣਾਈਏ? ਭਾਵੇਂ ਤੂੰ ਰਹਿ ਮਹੀਨਾ, ਭਾਵੇਂ ਰਹਿ 2 ਮਹੀਨੇ, ਜਿੰਨਾ ਚਿਰ ਮਰਜ਼ੀ ਰਹਿ ਤੇ ਤੂੰ, ਪਰ ਸਬਜ਼ੀ ਭਾਜੀ ਤੇਰੇ ਪਸੰਦ ਦੀ ਰੋਜ਼ ਬਣੇਗੀ। ਤੂੰ ਦੱਸ ਕੀ ਖਾਣਾ ਵਾ?
ਭਾਬੀ, ਮੇਰੇ ਪਸੰਦ ਦੀ ਤਾਂ ਰੋਜ਼ ਹੀ ਬਣਾਉਂਦੇ ਹੋ। ਅੱਜ ਇੰਜ ਕਰੀਏ, ਅੰਜੂ ਦੇ ਪਸੰਦ ਦੀ ਨਾ ਖਾਈਏ। ਉਹ ਵੀ ਤਾਂ ਅਕਸਰ ਇਸ ਘਰ ਦੀ ਨੂੰਹ ਆ ਨਾ।
ਨੀ ਜਾ ਨੀ ਛੱਡ, ਅੰਜੂ ਨੇ ਕੀ ਦੱਸਣਾ ਤੈਨੂੰ, ਉਹ ਤੇ ਸਵੇਰ ਦੀ ਐਡਾ ਮੂੰਹ ਬਣਾ ਕੇ ਬੈਠੀ।
ਕਿਉਂ, ਕੀ ਹੋਇਆ ਉਹਨੂੰ?
ਨੀ ਭੈਣਾ, ਸੂਟ ਦਾ ਰਫੜ ਪਿਆ। ਜਦੋਂ ਕਿਤੇ ਜਾਣਾ ਜੋਤੀ, ਨਵਾਂ ਸੂਟ, ਜਦੋਂ ਜਾਣਾ ਨਵਾਂ ਸੂਟ, ਨਿੱਤ ਨਵਾਂ ਸੂਟ ਚਾਹੀਦਾ। ਤੇ ਜੇ ਐਤਕੀ ਨਹੀਂ ਬਣਿਆ ਤੇ ਮੂੰਹ ਬਣਾ ਕੇ ਬਹਿ ਗਈ।
ਪਰ ਗੱਲ ਕੀ ਹੋਈ ਹੈ? ਫਿਰ ਕੀ ਹੋਇਆ ਜੇ ਇੱਕ ਸੂਟ ਲੈ ਹੀ ਦਓਗੇ ਤੇ?
ਹਾਂ, ਦੱਸ, ਤੂੰ ਮੇਰੀ ਗੱਲ ਹੀ ਨਹੀਂ ਸਮਝਣ ਡਈ। ਕਿਸੇ ਵੇਲੇ ਨਹੀਂ ਵੀ ਬਣਦਾ ਬਾਊ ਘਰ ਚੋਂ, ਤੂੰ ਸਿਆਣੀ ਆ, ਤੇ ਜੇ ਉਹ ਪਾ ਜਾਏਗੀ ਤੇ ਫੇਰ ਕੀ, ਉਹ ਫੰਕਸ਼ਨ ਵਾਲੇ ਘਰੋਂ ਕੱਢ ਦੇਣਗੇ?
ਪਰ ਗੱਲ ਇਹ ਹੈ ਵੀ ਚੱਲ ਜੇ ਨੂੰਹ ਧੀ ਦਾ ਮਨ ਕਰਦਾ ਹੈ ਤੇ ਉਹਨੂੰ ਇੱਕ ਸੂਟ ਲੈ ਦੋ, ਕਿਹੜੀ ਗੱਲ ਹੈ, ਐਵੇਂ ਨਾਰਾਜ਼ ਕਰਕੇ ਬਿਠਾਉਣਾ।
ਉਹ ਤੇ ਗੱਲ ਮੈਂ ਤੇਰੀ ਵੀ ਮੰਨਦੀ ਆ ਜੋਤੀ, ਹਜੇ ਪਿਛਲੇ ਮਹੀਨੇ ਤੇ ਲੈ ਕੇ ਦਿੱਤਾ ਵਾ, ਤੇ ਹੁਣ ਤੇ ਬਾਊ ਇੰਨਾ ਹੱਥ ਟੈਟ ਆ, ਤੈਨੂੰ ਪਤਾ ਘਰਾਂ ਵਰਗੇ ਘਰ ਆ, ਤੇ ਜੇ ਨਹੀਂ ਹੱਥ ਪਿਆ ਤੇ ਇਹਦੇ ਚ ਗੁੱਸੇ ਵਾਲੀ ਕਿਹੜੀ ਗੱਲ ਆ? ਟਾਈਮ ਤੇ ਸਾਰਨਾ ਹੀ ਚਾਹੀਦਾ ਨਾ।
ਨਹੀਂ, ਉਹ ਤਾਂ ਗੱਲ ਸਹੀ ਹੈ, ਪਰ ਹੁਣ ਕੀ ਕੀਤਾ ਜਾਵੇ, ਨੂੰਹ ਧੀ ਨੂੰ ਨਾਰਾਜ਼ ਵੀ ਨਹੀਂ ਰੱਖਿਆ ਜਾਂਦਾ।
ਉਹ ਵੀ ਮੈਂ ਤੇਰੀ ਗੱਲ ਮੰਨਦੀ ਆ, ਪਰ ਇਹ ਵੀ ਸੋਚ ਨਾ, ਕੱਲ ਨੂੰ ਤੂੰ ਵੀ ਬਾਹਰ ਜਾਣਾ ਵਾ, ਤੇ ਤੂੰ ਵੀ ਤੇ ਆਖਰ ਇਸ ਘਰ ਦੀ ਧੀ ਹੈ ਨਾ, ਕੁਛ ਦੇ ਲੈ ਕੇ ਹੀ ਤੋਰਨਾ ਵਾ।
ਚੱਲ ਕੋਈ ਨਹੀਂ, ਮੈਨੂੰ ਦੋ ਸੂਟ ਘੱਟ ਲੈ ਦਿਓ, ਉਹਨੂੰ ਲੈ ਦਿਓ।
ਇਹ ਜੋਤੀ, ਗੱਲ ਦੋ ਸੂਟਾਂ ਦੀ ਨਹੀਂ, ਗੱਲ ਇਹ ਆ ਵੀ ਬਿੱਲ ਇੰਨੇ ਇੰਨੇ ਆਏ, ਸਾਰੇ ਮਹੱਲੇ ਵਾਲੇ ਚੀਕਾਂ ਮਾਰਨ ਡਏ ਆ, ਤੇ ਉਹ ਵੀ ਤੇ ਦੱਸ ਤਾਰਨਾ ਹੀ ਹੈ ਨਾ, ਜਿੱਦਾਂ ਮਰਜ਼ੀ ਘਟਾ ਕੇ ਜੋ ਮਰਜ਼ੀ ਆ। ਤਾਂ ਕਰਕੇ ਬਾਊ ਘਰ ਦੇ ਨਾਲ ਚੱਲਣਾ ਪੈਂਦਾ ਵਾ, ਸੂਟਾਂ ਦੀ ਕੋਈ ਗੱਲ ਨਹੀਂ। ਤੂੰ ਹੁਣ ਦੀ ਆਈ, ਖਰੇ ਕਦੋਂ ਆਉਣਾ ਵਾ।
ਇਹ ਤਾਂ ਹੈ।
ਜੋਤੀ, ਦੂਜੀ ਗੱਲ ਸੁਣ ਮੇਰੀ, ਨਾਲੇ ਜਿੱਦਾਂ ਦੀ ਮੇਰੀ ਗੁਰਜੀਤ ਹੈ ਨਾ, ਉਹਦੇ ਤੋਂ ਵੱਧ ਮੈਨੂੰ ਤੂੰ ਆ।
ਇਹ ਤਾਂ ਭਾਬੀ ਤੁਸੀਂ ਮੇਰਾ ਮਾਣ ਰੱਖਦੇ ਹੋ, ਇੰਨਾ ਪਿਆਰ ਦਿੰਦੇ ਹੋ। ਨਹੀਂ ਤੇ ਜਦੋਂ ਅੱਗੋਂ ਬੱਚੇ ਵੀ ਵਿਆਹੇ ਜਾਣ ਤੇ ਉਦੋਂ ਕਿੱਥੇ ਇੰਨਾ ਭੈਣਾਂ ਨੂੰ, ਨਨਾਣਾਂ ਨੂੰ ਵਰਜਿਆ ਜਾਂਦਾ ਹੈ, ਹਨਾ?
ਨਹੀਂ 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 ਨਹੀਂ, ਇਹ ਤੇ ਸਾਡਾ ਫਰਜ਼ ਹੈ ਨਾ, ਭਾਵੇਂ ਔਖੇ ਹੋ ਕੇ ਦਈਏ, ਧੀਆਂ ਦਾ ਮਾਣ ਤੇ ਰੱਖਣਾ ਹੀ ਪੈਂਦਾ ਵਾ।
ਕੀ ਗੱਲਾਂ ਹੁੰਦੀਆਂ ਨੇ ਨਨਾਣ ਭਰਜਾਈ ਚ, ਮੈਨੂੰ ਵੀ ਕੁਛ ਦੱਸੋ ਕਿ ਮੈਨੂੰ
ਆਹ
ਬਹਿ ਜਾ, ਬਹਿ ਜਾ,
ਥੱਲੇ ਸੁੱਟਣਾ ਜੇ।
ਤੂੰ ਵੀ ਸੁਣ ਲਾ, ਤੂੰ ਕਿਤੇ ਥੱਲੇ ਡਿੱਗਦੀ ਆ।
ਬਹਿ ਜਾ ਤੂੰ ਵੀ।
ਹਾਂ, ਦੱਸੋ ਮੈਨੂੰ ਵੀ।
ਸੁਣ ਲਾ ਭੂਆ ਕੋਈ।
ਕੱਪੜੇ ਲੀੜੇ ਬਣਾਉਣ ਦੀ ਗੱਲ ਹੁੰਦੀ ਜਾਪਦਾ।
ਉਹ ਬਸ ਮੈਂ
ਦੋ ਸੂਟ ਮੈਨੂੰ ਵੀ ਲੈ ਦੀ ਮੰਮੀ।
ਲੈ, ਇਹ ਵੀ ਤਿਆਰ ਬੈਠੀ,
ਇਹ ਤਾਂ ਨਾਲ ਹੀ ਤਿਆਰ ਰਹਿੰਦੀ ਹੈ।
ਲੈ, ਭਤੀਜੀ ਭੂਆ ਦੇ ਨਾਲ ਹੀ ਤਿਆਰ ਹੁੰਦੀ ਆ।
ਤਿਆਰ ਹੀ ਹੈ। ਆਹੋ, ਤੈਨੂੰ ਵੀ ਲੈ ਦਾਂਗੇ।
ਗੱਲ ਅਸਲ 'ਚ ਇਹ ਆ, ਮੈਨੂੰ ਕਹਿੰਦੇ ਪਏ ਸੀ ਸਬਜ਼ੀ ਕੀ ਬਣਾਈਏ, ਉਹ ਤੇ ਮੈਂ ਕਿਹਾ ਅੰਜੂ ਦੀ ਪਸੰਦ ਦੀ।
ਅੱਛਾ,
ਹੈਂ, ਤੇ ਉਹ ਅੱਗੋਂ ਕਹਿੰਦੇ ਵੀ ਅੰਜੂ ਮੂੰਹ ਫਟਾ ਕੇ।
ਇੱਕ ਮਿੰਟ ਭੂਆ ਜੀ, ਤੁਸੀਂ ਗੱਲ ਨਾ ਪਲਟੋ, ਸੂਟਾਂ ਤੋਂ ਸਿੱਧਾ ਸਬਜ਼ੀ ਤੇ ਆ ਗਏ ਹੋ।
ਨਾਲ
ਨਾ ਨਾ, ਗੱਲ ਸੂਟਾਂ ਤੇ ਹੀ ਪਹੁੰਚੂਗੀ।
ਆਹੋ, ਸੁਣ ਤੇ ਲਾ ਭੂਆ ਦੀ ਗੱਲ,
ਤੇ ਕਹਿੰਦੇ ਵੀ ਅੰਜੂ ਤਾਂ ਨਾਰਾਜ਼ ਆ, ਉਹਨੂੰ ਕੌਣ ਪੁੱਛੇ ਵੀ ਕੀ ਬਣਾਉਣਾ। ਮੈਂ ਕਿਹਾ ਕੀ ਗੱਲ ਹੋਈ ਹੈ, ਤੇ ਕਹਿੰਦੇ ਏਦਾਂ ਸੂਟ ਉਹਦੀ ਸਹੇਲੀ ਦਾ ਫੰਕਸ਼ਨ ਹੈਗਾ ਏ ਤੇ ਉੱਥੇ ਉਹਨੂੰ ਕਹਿੰਦੀ ਹੈ ਨਵਾਂ ਸੂਟ ਪਾ ਕੇ ਜਾਣਾ।
ਠੀਕ ਹੈ, ਮੈਂ ਵੀ ਉਹੀ ਗੱਲ ਕਰਨ ਆਈ ਹਾਂ ਮੰਮੀ ਨੂੰ। ਮੈਂ ਹੁਣੇ ਭਾਬੀ ਕੋਲੋਂ ਹੀ ਆਈ ਆ।
ਅੱਛਾ। ਹੂੰ।
ਸੱਚੀ ਉਹ ਬੜੇ ਨਾਰਾਜ਼ ਹੋ ਕੇ ਬੈਠੇ ਨੇ।
ਅੱਛਾ।
ਗੱਲ ਵੀ ਸਹੀ ਹੈ ਮੰਮੀ, ਉਹਨਾਂ ਦੀ ਸਹੇਲੀ ਦਾ ਵਿਆਹ ਵਾ ਤੇ ਦੱਸ ਟੋਰ ਤੇ ਤੁਹਾਡੀ ਬੰਨੀ ਆ ਨਾ ਕਿ ਸਹੁਰਿਓਂ ਆਈ ਆ ਵਿਆਹ ਤੇ, ਤੇ ਕਿੰਨੀ ਬਣ ਫੱਬ ਕੇ ਆਈ ਆ।
ਸੁਣ ਲਾ ਇਹਦੀ। ਤੇ ਜਿਹੜਾ ਮਹੀਨਾ ਹੋਇਆ ਸਵਾਏ ਨੂੰ, ਉਹ ਪੁਰਾਣਾ ਹੋ ਗਿਆ।
ਉਹ ਪੁਰਾਣਾ ਹੋ ਗਿਆ, ਕੋਈ ਨੀ। ਜਿੱਦਾਂ ਮੇਰੀਆਂ ਜਿੱਦਾਂ ਪੂਰੀਆਂ ਕਰਦੇ ਸੀ ਨਾ ਕਿ ਮੈਨੂੰ ਹਰ ਫੰਕਸ਼ਨ ਤੇ ਨਵਾਂ ਚਾਹੀਦਾ ਹੁੰਦਾ ਸੀ, ਉਹ ਓਦਾਂ ਹੀ ਹੁਣ ਤੁਸੀਂ ਭਾਬੀ ਨੂੰ ਵੀ ਆਪਣੀ ਧੀ ਸਮਝੋ। ਹਾਂ, ਤੇ ਕਿਉਂ ਲੈ ਕੇ ਦੋ?
ਤੇ ਧੀ ਧੀ ਸਮਝਦੇ ਆ ਪੁੱਤ, ਘਰ ਦਾ ਵੀ ਮਾਹੌਲ ਵੇਖਣਾ ਪੈਂਦਾ ਵਾ।
ਮੇਰੀ ਅੱਛਾ, ਆਹੋ, ਅੱਛਾ ਮੇਰੀ ਗੱਲ ਸੁਣੋ ਭਾਬੀ, ਜਦੋਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਸੀ ਹੈਨਾ, ਤੇ ਮੈਂ ਉਦੋਂ ਛੋਟੀ ਜੀ ਸੀ,
ਕੁਛ ਨੀ ਹੋ ਚੱਲਿਆ ਮੁੱਲ, ਸਮਝਾਓ ਭੂਆ ਜੀ।
ਹਾਂ,
ਪਰ ਵੇਖਿਆ ਮੈਂ ਵੀ ਬੜਾ ਹੈ ਵੀ ਤੁਸੀਂ ਵੀ ਨਾ ਨਿੱਤ ਨਵਾਂ ਹੀ ਸੂਟ ਪਾਉਂਦੇ ਸੀ।
ਕਿਉਂ ਲੈਂਦੇ ਨਾ ਨਵਾਂ?
ਵੇ ਜੋਤੀ,
ਕਿਤੇ ਕਿਤੇ ਗੁਰਜੀਤ ਇਹਨਾਂ ਨੇ ਦੋ ਵਾਰੀ ਸੂਟ ਇੱਕ ਪਾਣਾ, ਤੀਜੀ ਵਾਰੀ ਨੂੰ ਉਹ ਸੂਟ ਗੋਹੇ ਵਾਲੀ ਨੂੰ ਦਿੱਤਾ ਹੁੰਦਾ ਸੀ।
ਉਦੋਂ ਸਮਾਂ ਦਾ ਪਤਾ ਹੈ ਕਿੰਨਾ ਸਸਤਾ ਸਮਾਂ ਸੀ। ਤੂੰ ਸੂਟਾਂ ਦੀ ਗੱਲ ਕਰਦੀ, ਸੂਟਾਂ ਦੀ ਜਗ੍ਹਾ ਤੇ ਉਦੋਂ ਲੋਕੀ ਸੋਨਾ ਵੀ ਖਰੀਦ ਲੈਂਦੇ ਸੀ।
ਮਨ ਉਦੋਂ ਨਾ ਸਰਕਾਰੀ ਤਨਖਾਹਾਂ ਵੀ 100-100 ਰੁਪਈਆ ਹੁੰਦੀਆਂ ਸੀਗੀਆਂ, ਐ ਤੇ 100 ਰੁਪਈਏ 'ਚ ਸਾਰੇ ਘਰ ਦੇ ਖਰਚੇ ਵੀ ਹੋ ਜਾਂਦੇ ਸੀ ਤੇ ਬਚ ਵੀ ਜਾਂਦੇ ਸੀ। ਤੇ ਹੁਣ ਤਨਖਾਹਾਂ ਵੀ ਤੇ ਲੱਖਾਂ ਦੇ ਹਿਸਾਬ ਨਾਲ ਆ।
ਦੱਸੋ ਹੁਣ, ਵੀਰਾ ਲੱਖਾਂ ਦੇ ਹਿਸਾਬ ਨਾਲ ਕਮਾਉਂਦਿਆ ਵਾ, ਤੇ ਜੇ ਵਿੱਚੋਂ 5-10 ਹਜ਼ਾਰ ਭਾਬੀ ਖਰਚ ਵੀ ਲਊਗੀ ਤੇ ਕੀ ਘਰ ਚੱਲਿਆ ਤੁਹਾਡਾ?
ਹਾਂ,
ਤੁਸੀਂ ਤੇ ਹੁਣ ਭੂਆ ਭਤੀਜੀ
ਇੱਕ ਸੀਜ਼ਨ ਸੋਨੇ ਦੀ ਕੋਈ ਚੀਜ਼ ਨਾ ਬਣਾਇਓ ਜਿਹੜਾ ਹਰ ਸੀਜ਼ਨ ਤੇ ਬਣਾਉਣ ਬਹਿ ਜਾਂਦੇ ਜੇ ਵੀ ਐਤਕੀ ਇੰਨੇ ਇਕੱਠੇ ਹੋਏ ਬਣਾ ਲਈਏ।
ਹਾਂ ਹੈ ਹੁਣ ਨਹੀਂ, ਹੁਣ ਕਿੱਥੇ ਵਾਹ ਵਾ ਦੱਸ ਸੋਨਾ ਖਰੀਦਣ ਦੀ, ਤੈਨੂੰ ਪਤਾ ਵੀ ਆ ਸੋਨੇ ਦਾ ਕੀ ਰੇਟ ਆ?
ਉਹਨੂੰ ਇਹ ਆ ਵੀ ਕਿਤੇ ਲੈ ਤੂੰ ਨਾ ਮੰਗ ਲਵੇ ਵੀ ਯਾਰ ਕਿ ਮੈਨੂੰ ਬਣਾ ਦੋ।
ਹਾਂ
ਏਦਾਂ ਕਰੀਏ, ਜੇ ਤੁਸੀਂ ਭਾਬੀ ਨੂੰ ਸੂਟ ਨੀ ਨਾ ਲੈ ਕੇ ਦੇਣਾ ਤੇ ਸਾਨੂੰ ਭੂਆ ਭਤੀਜੀ ਨੂੰ ਨਾ ਫਿਰ ਕੋਈ ਸੋਨੇ ਦੀ ਚੀਜ਼ ਲੈ ਦੋ, ਪੈਸੇ ਤਾਂ ਤੁਸੀਂ ਬਚਾ ਹੀ ਲੈਣੇ ਆ।
ਹਾਂ, ਲੈ ਵੇਖ ਲਾ, ਹੱਦ ਹੋ ਗਈ ਤੁਹਾਡੇ ਵਾਲੀ।
ਆਹੋ,
ਕਿੱਥੇ ਸੂਟ ਆ ਜੂ 1000 ਦਾ, ਦੋ ਦਾ, ਫਿਰ ਮੈਂ ਆਪਣੀ ਨੂੰਹ ਨੂੰ ਨੀ ਲੈ ਕੇ ਦੇ ਸਕਦੀ? ਤੁਹਾਨੂੰ ਮੈਂ ਸੋਨੇ ਦੀ ਬਣਾ ਦਾਂ ਲੱਖ ਰੁਪਈਏ ਨੂੰ, ਲੱਖ ਨੂੰ ਤੋਲਾ ਸੋਨਾ ਵਾ।
ਤੇ ਫਿਰ ਫਿਰ ਵਧੀਆ ਗੱਲ ਇਹ ਨੀ ਵੀ ਤੁਸੀਂ ਉਹਨੂੰ ਹੀ ਲੈ ਦੋ, ਨਾਲੇ ਨੂੰਹ ਘਰ ਦੀ ਨੂੰਹ ਖੁਸ਼ ਹੋਵੇ, ਲਕਸ਼ਮੀ ਖੁਸ਼ ਹੋਵੇ, ਇਹ
ਹਾਂ,
ਸਹੀ ਗੱਲ ਆ,
ਚੰਗੀ ਗੱਲ ਹੁੰਦੀ ਹੈ।
ਇਹ ਤਾਂ ਗੱਲ
ਸਹੀ ਗੱਲ ਕਹੀ ਭੂਆ ਜੀ ਨੇ। ਭਾਬੀ ਨੂੰ ਲੈ ਕੇ ਦੋ ਹਾਂ ਸੂਟ, ਉਹ ਖੁਸ਼ ਹੋਵੇ, ਉਹਨੇ ਤੇ ਤੁਹਾਡੀ ਸੇਵਾ ਕਰਨੀ ਆ। ਅਸੀਂ ਤੇ ਭੂਆ ਭਤੀਜੀ ਨੇ ਕਦੀ ਕਦੀ ਆਇਆ ਕਰਨਾ ਵਾ।
ਮੈਂ ਤਾਂ ਗਈ, ਪਤਾ ਨਹੀਂ ਕਦੋਂ ਆਣਾ ਮੁੜ ਕੇ, ਤੇ ਇਹਨੂੰ ਬੁਲਾਓਗੇ ਤੇ ਆਊਗੀ।
3-4 ਸਾਲ ਤੇ ਪੱਕੇ।
ਚਲੋ ਇਹ ਤਾਂ ਗੱਲ ਤੁਹਾਡੀ ਠੀਕ ਹੈ ਵੈਸੇ।
ਹਨਾ, ਤੇ ਉਹਨੇ ਤੁਹਾਡੀ ਸੇਵਾ ਕਰਨੀ।
ਤੁਸੀਂ ਤਾਂ ਹੁਣ ਰਲ ਗਈਆਂ ਜੇ ਦੋਵੇਂ ਭੂਆ ਭਤੀਜੀ, ਮੈਨੂੰ ਤਾਂ ਤੁਸੀਂ ਬੋਲਣ ਜੋਗੀ ਵੀ ਨਹੀਂ ਛੱਡਿਆ ਤੇ।
ਸੇਵਾ ਕਰਾਉਣ ਵਾਲੀ ਨੂੰ ਨਾ, ਜਿਹਦੇ ਕੋਲ ਤੁਸੀਂ ਸੇਵਾ ਕਰਾਉਣੀ ਨਾ, ਉਹਨੂੰ ਖੁਸ਼ ਰੱਖਿਆ ਕਰੋ, ਬਾਕੀ ਸਭ ਦੀ ਖੈਰ ਆ।
ਚਲੋ ਠੀਕ ਹੈ, ਮੇਰੀ ਧੀ ਬੜੀ ਸਿਆਣੀ ਆ, ਵੇਖ ਲੈ ਜੋਤੀ, ਹਨਾ?
ਮੈਂ ਤਾਂ ਭਾਬੀ ਦੇ ਨਾ ਤਰਲੇ ਮਾਰ ਰਹੀ ਸੀ, ਪਰ ਭਾਬੀ ਮੇਰੇ ਤੋਂ ਨਹੀਂ ਮੰਨੀ। ਗੁਰਜੀਤ, ਤੂੰ ਮਨਾ ਲਿਆ ਕੇ।
ਲੈ, ਹੁਣ ਤੁਸੀਂ ਦੋਵੇਂ ਰਲ ਗਈਆਂ ਤੇ ਕੀ ਕਰਾਂ?
ਇਹ ਵੀ ਗੱਲ ਸਹੀ ਹੈ।
ਚਲੋ, ਭਾਬੀ ਤੁਹਾਡੀ ਤੇ ਮੰਨ ਗਈ, ਮੇਰੀ ਭਾਬੀ ਨੂੰ ਹੁਣ ਕਿੰਨੇ ਮਨਾਉਣਾ ਵਾ?
ਜਾ ਬੁਲਾ ਕੇ ਲਿਆ ਹੁਣ ਫਿਰ।
ਚੱਲ ਉੱਠ ਜਾ ਤੂੰ ਵੀ ਕੁਛ।
ਪਰ ਇੱਕ ਗੱਲ ਆ, ਉਹਨੂੰ ਦੱਸਿਓ ਨਾ ਕਿ ਕਾਹਦੇ ਵਾਸਤੇ ਬਣਾਇਆ, ਥੋੜਾ ਜਿਹਾ ਉਹਦੇ ਨਾਲ ਵੀ ਹਾਸਾ ਮਜ਼ਾਕ ਕਰਕੇ ਨਾ ਫੇਰ ਹੀ ਉਹਨੂੰ ਦੱਸਾਂਗੇ, ਚੱਲ ਸੂਟ ਲੈਣ ਚੱਲੀਏ।
ਹਾਂ। ਚੱਲ ਜਾ, ਜਾ।
ਮੈਂ ਬੁਲਾ ਕੇ ਲਿਆਉਂਦੀ ਆ।
ਜਾ।
ਆਵਾਜ਼ ਕਿਉਂ ਦਿੱਤੀ, ਦੱਸੋ ਨਾ ਹੁਣ, ਕਿਉਂ ਬੁਲਾਇਆ ਜੇ?
ਅੰਜੂ, ਕੀ ਹੋਇਆ? ਤੇਰਾ ਮੂੰਹ ਕਿਉਂ ਉਤਰਿਆ?
ਨਹੀਂ, ਕੋਈ ਗੱਲ ਨਹੀਂ ਭੂਆ ਜੀ।
ਅੱਜ ਸਬਜ਼ੀ ਕੀ ਬਣਾ ਰਹੀ ਹੈ ਫਿਰ?
ਜੋ ਤੁਹਾਡਾ ਦਿਲ ਕਰਦਾ ਉਹੀ ਬਣੇਗਾ।
ਨਹੀਂ, ਅੱਜ ਤਾਂ ਤੇਰੀ ਪਸੰਦ ਦੀ ਖਾਣੀ ਮੈਂ।
ਮੇਰੀ ਪਸੰਦ ਦਾ ਅੱਜ ਦਿਨ ਤੱਕ ਕਦੀ ਕੁਝ ਹੋਇਆ ਇੱਥੇ ਜਿਹੜਾ ਮੇਰੀ ਪਸੰਦ ਦੀ ਸਬਜ਼ੀ ਬਣੇਗੀ?
ਹਾਏ ਹਾਏ।
ਇੱਕ ਮਿੰਟ, ਮੈਨੂੰ ਲੱਗਦਾ ਅੱਜ ਭਾਬੀ ਨੇ ਨਾ ਭਟੂਰੇ ਬਣਾ ਕੇ ਖਵਾਣੇ ਆ, ਕਿਉਂਕਿ ਉਹਨਾਂ ਨੇ ਆਪਣੇ ਮੂੰਹ ਦਾ ਵੀ ਨਾ ਇਸ ਟਾਈਮ ਭਟੂਰਾ ਹੀ ਬਣਾਇਆ ਆ ਅੱਜ।
ਕਹਿ ਲਓ ਦੀਦੀ, ਕਹਿ ਲਓ ਤੁਸੀਂ ਜੋ ਕਹਿਣਾ ਮੈਂ। ਕੋਈ ਨਹੀਂ, ਭਟੂਰੇ ਮੈਂ ਸਵੇਰੇ ਖਵਾ ਦਾਂਗੀ।
ਮੇਰੀ ਗੱਲ ਸੁਣੋ, ਥੋੜਾ ਜਿਹਾ ਹੱਸ ਕੇ ਵਿਖਾਇਓ। ਵੇਖ ਲਓ, ਤੁਹਾਡੇ ਮਤਲਬ ਦੀ ਗੱਲ ਦੱਸਣ ਲੱਗੀ ਤੁਹਾਨੂੰ।
ਅੱਛਾ, ਜੇ ਸੂਟ ਮਿਲ ਜੇ ਤੇ ਫੇਰ ਕਿਵੇਂ ਰਹੇਗਾ?
ਸੱਚੀ?
ਹੱਸ ਪਈ ਜੇ।
ਫਿਰ ਭਟੂਰੇ ਛੋਲੇ ਹੁਣ ਖਵਾਉਣੇ ਕਿ ਸਵੇਰੇ?
ਉਹ ਤਾਂ ਸਵੇਰੇ ਹੀ ਖਵਾਉਂਗੀ, ਛੋਲੇ ਭਿਉਣੇ ਪੈਂਦੇ ਨੇ।
ਤੂੰ ਕੱਚੇ ਹੀ ਡਾਰੀ ਇਹਨਾਂ ਦੇ ਅੱਗੇ।
ਵੇਖੋ ਨਾ ਭੂਆ ਜੀ, ਆਹੀ ਤਾਂ ਦਿਨ ਹੈਗੇ ਨੇ। ਵੇਖੋ ਨਾ, ਜੇ ਮੈਂ ਸਹੇਲੀ ਦੇ ਘਰ ਜਾਊਂਗੀ, ਪੁਰਾਣਾ ਸੂਟ ਪਾ ਕੇ ਜਾਊਂਗੀ ਵਿਆਹ ਵਾਲਾ, ਉਹ ਵੀ ਹਲਕਾ ਹੈਗਾ ਸੀ ਗਲੀ ਦੇ ਵਿਆਹ ਵਾਲਾ। ਹਰ ਗੱਲ ਤੇ ਮੈਨੂੰ ਕਹੀ ਜਾਣ, ਮਹਿੰਗਾਈ ਬੜੀ ਹੋ ਗਈ ਹੈ, ਤੂੰ ਖਰਚਿਆਂ ਵੱਲ ਨਹੀਂ ਵੇਖਦੀ ਗੀ। ਮੈਂ ਕਿਹੜਾ ਰੋਜ਼ ਰੋਜ਼ ਮੰਗਦੀ ਆ? ਅੱਜ ਦਾ ਵਿਆਹ ਆਇਆ, ਖਰੇ ਕਦੋਂ ਕਦੀ ਆਣਾ ਕਿ ਨਹੀਂ ਆਉਣਾ ਹੈਗਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ। ਨਾਲੇ ਅਸੀਂ ਕਹਿ ਤਾ ਸੀ ਇੱਕ ਇੱਕ ਰੋਟੀ ਘੱਟ ਖਾਵਾਂਗੇ ਦੋਵੇਂ ਭੂਆ ਭਤੀਜੀ।
ਮਤਲਬ ਕੀ ਹੈ, ਆਟਾ ਮਹਿੰਗਾ ਪੈਂਦਾ ਹੈ?
ਹਾਂ, ਵੇਖ ਲਾ।
ਵੇਖਿਆ ਨਾ, ਇਹ ਭੂਆ ਭਤੀਜੀ ਨੇ ਰਲ ਕੇ ਨਾ ਤੁਹਾਡਾ ਸੂਟ ਵਾਲਾ ਕੰਡਾ ਤੇ ਕੱਢ ਦਿੱਤਾ। ਹੋਰ ਕੋਈ ਗੱਲ ਵੀ ਦੱਸੋ।
ਚਲੋ, ਹੁਣ ਤੂੰ ਮੈਨੂੰ ਹੱਸ ਕੇ ਵਿਖਾ, ਤੇ ਤੂੰ ਜਿਹੋ ਜਿਹਾ ਸੂਟ ਕਹੇਂਗੀ ਨਾ, ਮੈਂ ਤੈਨੂੰ ਉਹੋ ਜਿਹਾ ਲੈ ਦਾਂਗੀ।
ਚਲੋ ਠੀਕ ਹੈ, ਸੂਟ 5000 ਰੁਪਏ ਦਾ ਹੈਗਾ ਜੀ।
ਖੁਸ਼ ਹੈ ਨਾ? ਹਾਂ, ਚੱਲ ਲੈ ਦਾਂਗੀ।
ਅੱਛਾ ਮੰਮੀ, ਸਾਨੂੰ ਭੂਆ ਭਤੀਜੀ ਨੂੰ ਵੀ ਇੱਕ ਇੱਕ
ਹਾਏ ਨਹੀਂ, ਤੁਹਾਨੂੰ ਵੀ ਲੈ ਦਾਂਗੀ ਪਹਿਲਾਂ ਨੂੰਹ ਨੂੰ।
ਹਜ਼ਾਰ ਹਜ਼ਾਰ ਦਾ ਹੀ ਲੈ ਦੇ ਚੱਲ।
ਤੁਹਾਡੀ ਕੋਈ ਜ਼ਬਾਨ ਹੈ? ਹੁਣੇ ਤਾਂ ਕਹਿੰਦੀ ਆ ਸਾਨੂੰ ਰਹਿਣ ਦੋ ਤੇ ਭਾਬੀ ਨੂੰ ਲੈ ਦੇ, ਤੇ ਹੁਣ ਤੂੰ ਆਨੀ ਮੈਨੂੰ ਵੀ ਲੈ ਦੇ।
ਸਾਨੂੰ ਪਤਾ ਤੁਹਾਡੇ ਕੋਲ ਬਥੇਰੇ ਨੋਟ ਨੇ।
ਅੱਛਾ।
ਤੁਸੀਂ ਹੁਣ ਤਿੰਨਾਂ ਨੇ ਬਣਾ ਲੈਣੇ ਆ।
ਚੋਰ ਦੀ ਲੰਗੋਟੀ ਸਹੀ।
ਹਾਂ। ਚਲੋ।
ਪਤਾ ਕੀ ਹੈ, ਆਪਣਾ ਨਾ ਰਿਸ਼ਤੇਦਾਰੀ 'ਚ ਜਾਣਾ ਹੋਵੇ ਨਾ, ਸਭ ਤੋਂ ਪਹਿਲਾਂ ਲਾਇਆ ਪਾਇਆ ਹੀ ਵੇਖਦੇ ਨੇ।
ਬਿਲਕੁਲ।
ਹੱਥੀਂ ਕੰਨੀਂ ਤੁਸੀਂ ਕੀ ਪਾਇਆ, ਉਹ ਵੀ ਵੇਖਦੇ ਨੇ। ਤੇ ਨੂੰਹ ਧੀ ਨੇ ਜੇ ਚੱਜ ਦਾ ਲਾਇਆ ਪਾਇਆ ਹੋਏਗਾ ਨਾ, ਤੇ ਸਹੁਰਿਆਂ ਦੀ ਸੋਭਾ ਹੁੰਦੀ ਹੈ।
ਬਿਲਕੁਲ।
ਪੇਕੇ ਘਰ ਵਾਲੇ ਪਾਸੇ ਜਾਣਾ ਮੈਂ, ਤੇ ਮੇਰੇ ਸਹੁਰਿਆਂ ਦੀ ਹੋਏਗੀ ਸੋਭਾ।
ਅਗਲੇ ਇਹ ਨਹੀਂ ਕਹਿਣਗੇ ਭੁੱਖੇ ਨੰਗੇ ਨੇ ਜਾਂ ਚੱਜ ਦਾ ਦਿੱਤਾ ਕੀਤਾ ਨਹੀਂ ਹੈਗਾ।
ਨਾਲੇ
ਬੰਦੇ ਦੀ ਗੱਲ ਤੇ ਇਕੱਲੇ ਦੀ ਆਣੀ ਨਹੀਂ ਨਾ, ਪੂਰੇ ਸਹੁਰੇ ਟੱਬਰ ਦਾ ਨਾਮ ਜੁੜਨਾ ਵਾ।
ਸਹੁਰਿਆਂ ਨੂੰ ਆਪਣੀ ਸੋਭਾ ਕਰਾਉਣੀ ਉਹਨਾਂ ਦੇ ਆਪਣੇ ਹੱਥ 'ਚ ਹੀ ਹੁੰਦੀ ਸੀ, ਕਰਾਣੀ ਆ ਕਿ ਨਹੀਂ ਕਰਾਣੀ।
ਨਹੀਂ ਕਰਾਣੀ। ਨਵੀਂ ਨਵੀਂ ਵਿਆਹੀ ਕੁੜੀ ਨੂੰ ਲਿਆਂਦੇ ਨੇ ਘਰ 'ਚ, ਪਹਿਲਾਂ ਤੇ ਬਰਾਦਰੀ 'ਚ ਬਿਠਾ ਕੇ ਗਹਿਣਾ ਵੀ ਪਾ ਦੇਣਗੇ, ਮਹਿੰਗੇ ਕੱਪੜੇ ਵੀ ਲਾਗੇ ਰੱਖ ਦੇਣਗੇ, ਪਰ ਜਦੋਂ ਡੋਲੀ ਘਰ ਤੁਰਦੀ ਆ ਨਾ, ਸਭ ਤੋਂ ਪਹਿਲਾਂ ਤਨ ਦੇ ਗਹਿਣੇ ਲੁਹਾ ਲੈਣਗੇ, ਦਿਖਾਵਾ। ਮੈਂ ਕਹਿੰਨੀ ਆ, ਜਦੋਂ ਫਿਰ ਉਹ ਮੁੰਡੇ ਵਾਲਿਆਂ ਨੂੰ ਹੀ ਪਾਉਂਦੇ ਨੇ, ਭਾਵੇਂ ਛਿਲਤਰ ਹੀ ਪਾਉਂਦੇ ਨੇ, ਉਹ ਵੀ ਚੁੱਕ ਕੇ ਵਾਪਸ ਦੇ ਦਿਆ ਕਰਨ। ਆਪਣਾ ਤਾਂ ਤੁਸੀਂ ਖੋਹ ਲੈਂਦੇ ਹੋ ਤੇ ਮੁੰਡੇ ਦਾ ਤੁਸੀਂ ਹੜੱਪ ਲੈਂਦੇ ਹੋ। ਏਦਾਂ ਕਿਉਂ ਕਰਦੇ ਨੇ? ਮਹਿੰਗਾਈ ਕੀ ਗੱਲ ਨੂੰਹ ਵਾਸਤੇ ਹੀ ਹੈ, ਜਵਾਈਆਂ ਵਾਸਤੇ ਮਹਿੰਗਾਈ ਨਹੀਂ ਗੀ? ਜਵਾਈਆਂ ਵਾਰੀ ਤੇ ਕਹਿ ਦਿੰਦੇ ਨੇ ਕਿ ਕੱਪੜਾ ਵਧੀਆ ਲੈ ਕੇ ਆਵੀਂ, ਤੇ ਨੂੰਹ ਨੂੰ ਪਸੰਦ ਦਾ ਪਾਣ ਨਹੀਂ ਦਿੰਦੇ। ਫਿਰ ਇੱਕ ਸਮਾਂ, ਇੱਕ ਟਾਈਮ ਲੰਘਦਾ ਨਾ ਜਦੋਂ ਭੂਆ ਜੀ, ਫੇਰ ਜਾ ਕੇ ਨੂੰਹ ਆਪਣੀ ਪਸੰਦ ਦਾ ਕੱਪੜਾ ਪਾਉਂਦੀ ਹੈ।
ਜਦੋਂ ਕਿਤੇ
ਹੋਰ ਕੋਈ ਗੱਲ ਨਹੀਂ ਮੰਮੀ, ਮੇਰਾ ਤਾਂ ਬਸ ਇਹੀ ਸੀ ਮੋਟਿਵ ਇਸ ਦੇ ਵਿੱਚ ਕਿ ਤੁਹਾਨੂੰ ਕੋਈ ਉਂਗਲ ਚੁੱਕ ਕੇ ਗੱਲ ਨਾ ਕਰੇ ਕਿ ਲੈ ਬਈ, ਭੁੱਖੇ ਨੰਗਿਆਂ ਦੇ ਘਰੋਂ ਆਈ ਹੈ ਕੁੜੀ।
ਬਿਲਕੁਲ।
ਹੈਂ, ਸਾਡੀ ਇੱਜ਼ਤ ਵਧਾਉਣ ਬਦਲੇ।
ਖਾਈਏ, ਖਾਈਏ ਜੱਗ ਭਾਉਂਦਾ।
ਚੱਲ।
ਨਹੀਂ, ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਭਾਉਂਦਾ।
ਇਹ ਗੱਲ ਸੱਚਾਈ ਹੈ ਕਿ ਖਾਓ ਮਨ ਭਾਉਂਦਾ, ਪਾਓ ਜੱਗ ਭਾਉਂਦਾ। ਜੋ ਜੱਗ ਨੂੰ ਜੱਚੇ, ਇਹ ਵੀ ਨਹੀਂ ਕਿ ਗੰਦੇ ਤਰੀਕੇ ਦੇ ਕੱਪੜੇ ਪਾਓ, ਜੱਗ ਨੂੰ ਜੱਚੇ ਹਾਂ।
ਵਲਗਰ ਟਾਈਪ ਨਹੀਂ ਪਾਣੇ।
ਚਲੋ, ਮੇਰੀ ਨੂੰਹ ਹੁਣ ਖੁਸ਼ ਹੋ ਗਈ, ਮੈਂ ਹੁਣ ਇਹਨੂੰ ਵਧੀਆ ਸੂਟ ਲੈ ਦੇਣਾ, ਹੈਨਾ? ਤੁਹਾਨੂੰ ਭਾਵੇਂ ਲੈ ਕੇ ਦਵਾਂ ਨਾ ਦਵਾਂ।
ਭੂਆ ਭਤੀਜੀ ਦਾ ਪੱਤਾ ਕੱਟਿਆ ਗਿਆ ਜੀ ਹੁਣ।
ਵੇ, ਹੁਣ ਦੋਵੇਂ ਨਾ ਕਿਵੇਂ
ਕੋਈ ਨਹੀਂ।
ਪੈ ਗਿਆ ਕਲੇਸ਼।
ਹਾਂ, ਭੂਆ ਭਤੀਜੀ ਦਾ।
ਕਿਹਨੂੰ ਮਿਲਣਾ ਚਾਹੀਦਾ, ਕਿਹਨੂੰ ਨਹੀਂ।
ਹਰ ਘਰ 'ਚ ਆਖਰ 'ਚ ਨਾ ਸੱਸ ਨੇ ਨੂੰਹ ਦੇ ਮਗਰ ਲੱਗ ਹੀ ਜਾਣਾ ਹੁੰਦਾ। ਧੀਆਂ ਭਾਵੇਂ ਫੇਰ ਇੱਕ ਸਾਈਡ ਤੇ ਆ ਜਾਣ। ਆਪਣੀ ਸੱਸ ਕੋਲੋਂ ਮੰਗੋ।
ਹਾਂ।
ਮੇਰੀ ਮਾਂ ਤੇ ਖਾਸ ਕਰਕੇ ਇਹੀ ਕੁਛ
ਪਤਾ ਕੀ ਹੈ, ਕਦੀ ਕਦੀ ਨਾ ਸੱਸਾਂ ਭੁੱਲ ਜਾਂਦੀਆਂ ਆਪਣਾ ਟਾਈਮ ਕਿ ਅਸੀਂ ਆਪਣਾ ਟਾਈਮ ਕਿਵੇਂ ਹੰਢਾਇਆ ਸੀ। ਉਹ ਕਹਿੰਦੀਆਂ ਸੀ ਉਹ ਭਲਾ ਟਾਈਮ ਸੀ, ਚੀਜ਼ ਸਸਤੀ ਮਿਲਦੀ ਸੀ, ਤਾਂ ਅਸੀਂ ਲੈ ਕਰ ਲੈਂਦੇ ਸੀ। ਹੁਣ ਮਹਿੰਗਾ ਟਾਈਮ ਹੈ। ਜੇ ਟਾਈਮ ਮਹਿੰਗਾ ਹੈ ਨਾ ਤੇ ਕਮਾਈ ਵੀ ਓਨੀ ਵਧੀ ਹੈ।
ਕਮਾਈ ਵੀ ਨਾਲ ਵਧੀ।
ਕਦੀ ਨਾ ਸੋਚਿਓ ਕਿ ਕਮਾਈ ਤੁਹਾਡੀ ਘਟੀ ਹੈ ਤੇ ਚੀਜ਼ਾਂ ਬਾਹਰ ਮਹਿੰਗੀਆਂ ਨੇ। ਬਸ ਇਹ ਵੇ ਕਿ ਤੁਹਾਨੂੰ ਆਲਤੂ ਫਾਲਤੂ ਜ਼ਿਆਦਾ ਖਰਚੇ ਕਰਨ ਦੀ ਆਦਤ ਪੈ ਗਈ ਹੈ। ਪਹਿਲਾਂ ਘਰ 'ਚ ਇੱਕ ਸੋਫਾ ਤੇ ਇੱਕ ਦੀਵਾਨ ਤੇ ਵੀ ਗੁਜ਼ਾਰਾ ਹੁੰਦਾ ਸੀ। ਹੁਣ ਚਾਰ ਸੋਫੇ ਲਾ ਕੇ ਤੇ ਦੋ ਦੀਵਾਨ ਦਾ ਡਿਜ਼ਾਈਨ ਪਾ ਕੇ ਤੁਸੀਂ ਇੱਕ ਨਾ ਲੋਕਾਂ ਨਾਲ ਕਹਿੰਦਾ ਮੂੰਹ ਲਾਲ ਤੇ ਆਪਣਾ ਚਪੇੜਾਂ ਮਾਰ ਮਾਰ
ਮਾਰ ਮਾਰ ਕੇ ਲਾਲ ਕੀਤਾ। ਠੀਕ ਹੈ, ਬਿਲਕੁਲ ਸਹੀ ਕਿਹਾ।
ਪਰ ਮੈਂ ਉਹਨਾਂ ਸੱਸਾਂ ਮਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਆਂ, ਆਪਣਾ ਟਾਈਮ ਨਾ ਭੁੱਲੋ, ਕਿਵੇਂ ਤੁਸੀਂ ਸ਼ੌਂਕ ਪੁਗਾਏ ਨੇ, ਤੇ ਨੂੰਹਾਂ ਨਾਲ ਇੰਨਾ ਬੰਦਿਸ਼ ਨਾ ਕਰੋ ਕਿ ਲੈ ਬਈ ਤੁਰੀਆਂ ਫਿਰਦੀਆਂ ਨੇ। ਸੋ ਇਸ ਵੀਡੀਓ 'ਚ ਇਹੀ ਮਤਲਬ ਹੈਗਾ ਸੀ, ਜਿਹੜਾ ਹੀ ਥੋੜੀ ਜਿਹੀ ਕਹਿੰਦੇ ਨਾ ਕੜੀ ਵੀ ਘੁਲ ਗਈ ਹੈ ਹੱਸੀ ਮਜ਼ਾਕ ਦੇ ਵਿੱਚ, ਤੇ ਇੱਕ ਮੈਸੇਜ ਵੀ ਹੈ। ਤੁਸੀਂ ਬਹੁਤ ਹੀ ਸਮਝਦਾਰ ਹੈਗੇ ਹੋ, ਬਹੁਤ ਹੀ ਪਿਆਰ ਦਿੰਦੇ ਹੋ, ਬਹੁਤ ਹੀ ਮੇਰਾ ਮਤਲਬ ਮੈਨੂੰ ਸਭ ਤੋਂ ਪਿਆਰਾ ਪਰਿਵਾਰ ਹੈ ਸਾਡਾ YouTube, ਜਿਹੜਾ ਸਾਨੂੰ ਇੰਨੀਆਂ ਦੁਆਵਾਂ ਵੀ ਦਿੰਦਾ, ਬਲੈਸਿੰਗ ਦਿੰਦਾ ਵੈ, ਸਾਡੇ ਨਾਲ ਖਲੋਂਦਾ ਹਰ ਗੱਲੋਂ। ਸਭ ਤੋਂ ਪਹਿਲਾਂ ਸਾਨੂੰ ਇਹੀ ਯਾਦ ਕਰਦੇ ਨੇ, ਕਿਉਂਕਿ ਜਦੋਂ ਸਵੇਰੇ ਉੱਠਦੇ ਨਾ, YouTube ਖੁੱਲਦਾ ਵੈ।
ਹਾਂਜੀ, ਜਿਹੜੇ ਕਿ ਸਾਨੂੰ ਰੋਜ਼ ਵੇਖਦੇ ਨੇ, ਸਾਨੂੰ ਇੰਨਾ ਪਿਆਰ ਦਿੰਦੇ ਆ, ਸਾਡੀ YouTube family.
ਇਹ ਸਾਡੀ ਫੈਮਿਲੀ ਤੋਂ ਵੀ ਵੱਧ ਕੇ ਸਾਨੂੰ ਲੱਗਦੀ ਆ।
ਬਿਲਕੁਲ, ਬਿਲਕੁਲ। ਸਭ ਤੋਂ ਪਹਿਲਾਂ ਮੈਨੂੰ ਤੁਸੀਂ ਪਿਆਰੇ ਹੈਗੇ, ਇਸੇ ਲਈ ਤੇ ਅਸੀਂ ਟਾਈਮ ਕੱਢ ਕੇ, ਨੇਰਾ ਸਵੇਰਾ ਵੇਖ ਕੇ ਸਭ ਤੋਂ ਪਹਿਲਾਂ ਵੀਡੀਓ ਜ਼ਰੂਰ ਬਣਾਈ ਦੀ ਹੈ। ਔਰ ਇੱਕ ਇਹੋ ਜਿਹੀ ਵੀਡੀਓ ਬਣਾਈ ਦੀ ਹੈ ਜੋ ਕਿ ਬਹੁਤ ਹੀ ਮਤਲਬ ਘਰਾਂ ਦੀ ਕਹਾਣੀ ਹੈ। ਖਾਸ ਤੌਰ ਤੇ ਇੱਕ ਦੀਦੀ ਉਹਨਾਂ ਨੇ ਕਿਹਾ ਵਾ ਕਿ ਲੜਾਈ ਵਾਲੀ ਵੀਡੀਓ ਅੰਜੂ ਦੀਦੀ ਤੁਸੀਂ ਨਾ ਬਣਾਇਆ ਕਰੋ। ਮੈਂ ਅੱਜ ਉਹਨਾਂ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦੀ ਹਾਂ, ਕੈਮਰਾ ਉਰੇ ਕਰ ਦਿਓ। ਦੀਦੀ ਜੀ, ਅਸੀਂ ਵੀਡੀਓ ਉਹੀ ਬਣਾਉਂਦੇ ਆ ਜਿਹਦਾ ਸਾਨੂੰ ਇੱਕ ਲਿੰਕ ਆਉਂਦਾ ਵਾ। ਤਕਰੀਬਨ ਤਕਰੀਬਨ ਸਾਨੂੰ ਮੈਸੇਜ ਆਉਂਦੇ ਕਈਆਂ ਦੇ ਕਿ ਜਿਹੜੀ ਤੁਸੀਂ ਲੜਾਈ ਵਾਲੀ ਵੀਡੀਓ ਕਿਤੇ ਵੇਖਦੇ ਹੋ ਨਾ, ਉਹਦੇ 'ਚ ਰਿਐਲਿਟੀ 'ਚ ਹੀ ਕਿਸੇ ਦਾ ਰੋਲ ਹੁੰਦਾ ਵਾ। ਅਸੀਂ ਆਰਟਿਸਟ ਹੈਗੇ ਆ, ਕਿਸੇ ਨਾਲ ਸਾਨੂੰ ਭਰਾ ਦਾ ਰੋਲ, ਭਰਜਾਈ ਦਿਓਰ ਬਣਨਾ ਪੈਂਦਾ ਹੈ, ਜੇਠ ਦਾ, ਘਰ ਵਾਲੇ ਦਾ, ਸਹੁਰੇ ਦਾ, ਇਹ ਰੋਲ ਕਰਨੇ ਪੈਂਦੇ। ਅਸੀਂ ਇੱਕ ਆਰਟਿਸਟ ਹਾਂ, ਆਰਟਿਸਟ ਦੇ ਨਜ਼ਰੀਏ 'ਚ ਹੀ ਸਾਨੂੰ ਦੇਖਿਆ ਕਰੋ ਪਲੀਜ਼। ਹੱਥ ਜੋੜ ਕੇ ਬੇਨਤੀ ਹੈ, ਗਾਲਾਂ ਨਾ ਕੱਢਿਆ ਕਰੋ, ਮਾੜੇ ਸ਼ਬਦ ਨਾ ਬੋਲਿਆ ਕਰੋ।
ਬੈਡ ਕਮੈਂਟ ਨਾ ਕਰਿਆ ਕਰੋ।
ਨਹੀਂ ਚੰਗਾ ਲੱਗਦਾ। ਤੁਸੀਂ ਇੱਕ ਚੰਗੇ ਘਰਾਂ ਦੇ ਪਰਿਵਾਰਾਂ ਨਾਲ ਤੁਸੀਂ ਵੀ ਲਿੰਕ ਰੱਖਿਆ ਹੋਇਆ ਔਰ ਮਾੜੇ ਸ਼ਬਦ ਬੋਲ ਕੇ ਨਹੀਂ ਅੱਛਾ ਲੱਗਦਾ, ਸਾਡੇ ਵੀ ਦਿਲ ਤੇ ਠੇਸ ਪਹੁੰਚਦੀ ਹੈ। ਇੰਜੋਏ ਕਰਿਆ ਕਰੋ। ਵੀਡੀਓ 'ਚ ਅਗਰ ਕੋਈ ਗਲਤੀ ਹੈ ਉਹਦੇ ਆਰਟਿਸਟ ਦੇ, ਉਹਦੇ ਕਰਨ ਦੇ ਤਰੀਕੇ ਦੀ, ਤੇ ਪਲੀਜ਼ ਉਹ ਚੀਜ਼ ਨੂੰ ਵੇਖਦੇ ਹੋਏ ਨਾ ਲਿਖ ਦਿਆ ਕਰੋ। ਸੋ ਵੀਡੀਓ ਅਗਰ ਵਧੀਆ ਲੱਗੀ, ਇਹਨੂੰ ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰਕੇ ਰੀਟਾ ਦੀਦੀ ਦੀ ਲਵਾਈ ਇੱਕ ਬੈਲ ਲੱਗੀ ਹੈ ਵਧੀਆ ਤਰੀਕੇ ਦੀ, ਉਹਨੂੰ ਟਨ।
ਉਹ ਬੈਲ ਤੇ ਬਹੁਤ ਪੈਸੇ ਖਰਚੇ ਆ ਅੰਜੂ ਨੇ, ਪਲੀਜ਼ ਵਜਾ ਦਿਆ ਕਰੋ।
ਇਹ ਬੈਲ ਅਸੀਂ ਸਪੈਸ਼ਲ USA ਤੋਂ ਮੰਗਵਾਈ।
ਬਿਲਕੁਲ ਜੀ, ਬਿਲਕੁਲ।
ਉਹਨੂੰ ਕੋਰੀਅਰ ਕਰਾਇਆ ਇੱਥੋਂ ਤੱਕ।
ਹਾਂ, ਚਲੋ।
ਬਹੁਤ ਪੈਸੇ ਲੱਗੇ ਉਹਨੂੰ ਕੋਰੀਅਰ ਕਰਾਉਣ ਤੇ।
ਸਾਰੇ ਜਣੇ ਆਪਣਾ ਧਿਆਨ ਰੱਖਣਾ, ਨਵੰਬਰ ਦਾ ਮਹੀਨਾ ਚੱਲਦਾ ਪਿਆ ਹੈ ਤੇ ਦਸੰਬਰ ਆਂਦੇ ਆਂਦੇ ਸਾਰਿਆਂ ਨੇ
ਠੰਡ ਲੱਗਣੀ ਹੈ।
ਕਿਉਂਕਿ ਇਹ ਨਵੰਬਰ ਮਹੀਨਾ ਸਟਾਰਟਿੰਗ ਠੰਡ ਹੁੰਦੀ ਆ ਤੇ ਇਹ ਜਲਦੀ ਲੱਗ ਜਾਂਦੀ ਹੁੰਦੀ ਆ। ਆਪਣੀ ਆਪਣੀ ਸਿਹਤਾਂ ਦਾ ਧਿਆਨ ਰੱਖੋ।
ਕਿਉਂਕਿ ਦਸੰਬਰ 'ਚ ਤੁਹਾਨੂੰ ਅਸੀਂ ਇਸ ਤੋਂ ਭਾਰੇ ਭਾਰੇ ਕੱਪੜਿਆਂ 'ਚ ਮਿਲਣਾ।
ਮੋਟੇ ਮੋਟਿਆਂ 'ਚ।
ਮੋਟੇ ਮੋਟੇ। ਅੱਛਾ ਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।